ਇੱਕ ਦਰਿਆ ਦੇ ਕੰਢੇ ਤੇ ਹੰਸ ਔਰ ਹੰਸਣੀ ਰਹਿੰਦੇ ਸੀਗੇ, ਉੱਥੇ ਮੋਤੀ ਚੁਗਦੇ ਹੁੰਦੇ ਤੇ। ਉੱਥੇ ਇਹੋ ਜਿਹਾ ਟਾਈਮ ਆਇਆ ਵੀ ਉੱਥੇ ਮੋਤੀਆਂ ਦਾ ਕਾਲ ਪੈ ਗਿਆ।
ਹਾਂਜੀ।
ਇੱਕ ਸਾਲ ਵਾਸਤੇ।
ਅੱਛਾ ਜੀ, ਅੱਛਾ।
ਫਿਰ ਉਹ ਹੰਸ ਹੰਸਣੀ ਕਹਿਣ ਲੱਗੇ ਵੀ ਆਪਾਂ ਇੱਕ ਸਾਲ ਆਪਾਂ ਨੂੰ ਮੋਤੀ ਨਹੀਂ ਮਿਲਣੇ ਉਰੇ ਦਰਿਆ ਦੇ ਵਿੱਚੋਂ, ਵੀ ਆਪਾਂ ਭੁੱਖੇ ਮਰਾਂਗੇ ਉਰੇ। ਉਹਨਾਂ ਨੂੰ ਫਿਰ ਪਤਾ ਲੱਗਿਆ ਵੀ ਇੱਕ ਬਿਕਰਮਾਜੀਤ ਦਾ ਰਾਜਾ ਰਾਜਾ ਵੀ ਉਹਦੇ ਕੋਲ ਬਹੁਤ ਦਾਨੀ ਆ ਉਹ, ਵੀ ਆਪਾਂ ਉਹਦੇ ਕੋਲ ਚੱਲਦੇ ਆਂ ਵੀ ਸ਼ਾਇਦ ਆਪਣਾ ਇੱਕ ਸਾਲ ਲਿਖਾ ਦੇਵੇ ਉਹ। ਦੋਵੇਂ ਫਿਰ ਉੜ ਕੇ ਉਹ ਬਿਕਰਮਾਜੀਤ ਦੇ ਰਾਜ ਚ ਆ ਗਏ। ਮਹਾਰਾਜ ਦੀ ਕਚਹਿਰੀ ਲੱਗੀ ਹੋਈ ਸੀ ਤੇ ਜਾ ਕੇ ਉਹਨਾਂ ਨੇ ਅਰਜ਼ ਕੀਤੀ ਹੰਸ ਨੇ। ਅੱਗੇ ਜਿਹੜੀ ਸਤਯੁਗੀ ਵਕਤ ਤੇ ਜਾਨਵਰ ਭਾਖਿਆ ਦਿੰਦੇ ਹੁੰਦੇ ਤੇ ਉਹ ਸਮਝ ਆਉਂਦੀ ਸੀ ਬੰਦੇ ਨੂੰ ਵੀ ਆਹ ਕੁਛ ਕਹਿੰਦਾ, ਹੁਣ ਤਾਂ ਕਲਯੁੱਗ ਆ।
ਹਾਂਜੀ।
ਤੇ ਰਾਜਾ ਕਹਿੰਦਾ ਦੱਸੋ, ਕਹਿੰਦਾ ਵੀ ਸ- ਅਸੀਂ ਇੱਕ ਸਾਲ ਤੁਹਾਡੇ ਕੋਲ ਕੱਟਣਾ, ਵੀ ਸਾਡਾ ਕਟਾ ਦੋਗੇ ਇੱਕ ਸਾਲ, ਵੀ ਸਾਡੇ ਉਧਰ ਮੋਤੀਆਂ ਦਾ ਕਾਲ ਪੈ ਗਿਆ। ਕਹਿੰਦਾ ਕੋਈ ਨਹੀਂ, ਚਾਹੇ ਦੋ ਸਾਲ ਰਹੋ ਭਾਈ, ਆਪਣਾ ਟਾਈਮ ਕੱਢੋ ਤੁਸੀਂ। ਫਿਰ ਉਹ ਦੋ ਜਣੇ ਰਾਜੇ ਬਿਕਰਮਾਜੀਤ ਦੇ ਰਾਜ 'ਚ ਰਹਿਣ ਲੱਗ ਗਏ ਉੱਥੇ। ਉਹਨਾਂ ਨੂੰ ਰਹਿਣ ਵਾਸਤੇ ਜਗ੍ਹਾ ਕਰਤੀ ਉਹਨਾਂ ਨੇ। ਉਹਨਾਂ ਨੂੰ ਫਿਰ ਰੋਜ਼ ਮੋਤੀ ਪਾ ਦਿਆ ਕਰਨ ਉਹ। ਉਹਨਾਂ ਨੇ ਫਿਰ ਇੱਕ ਸਾਲ ਉੱਥੇ ਲਿਖਾਇਆ ਆਪਣਾ, ਰੱਜ ਕੇ ਰੋਟੀ ਖਾਧੀ, ਸਾਰਾ ਕੁਛ। ਫਿਰ ਉੱਥੋਂ ਚੱਲ ਪਏ ਉਹ, ਜਦ ਉਹਨਾਂ ਦਾ ਪੂਰਾ ਹੋ ਗਿਆ ਕੰਮ। ਫਿਰ ਰਾਜਾ ਬਿਕਰਮਾਜੀਤ ਕਹਿੰਦਾ ਵੀ ਗੱਲ ਸੁਣੋ ਮੇਰੀ, ਵੀ ਜਾਂਦੇ ਹੋਏ ਰਾਹ ਦੇ ਵਿੱਚ ਮੇਰਾ ਨਾਮ ਨਾ ਲਿਓ ਕੋਈ, ਚੁੱਪ ਕਰਕੇ ਆਪਣਾ ਲੰਘ ਜਾਓ ਜਿੱਥੇ ਜਾਣਾ ਤੁਸੀਂ। ਕਹਿੰਦਾ ਠੀਕ ਆ ਜੀ। ਹੁਣ ਮੈਂ ਕਿਹਾ ਉਹ ਦੋਏ ਕਹਿੰਦੇ ਉੜੇ ਆਉਂਦੇ ਨੇ ਹੰਸ ਔਰ ਹੰਸਣੀ। ਫਿਰ ਉਹ ਤਾਂ ਰਹਿ ਨਹੀਂ ਹੋਇਆ, ਅੰਨ ਪਾਣੀ ਖਾਧਾ ਸੀ ਉਹਦਾ, ਫਿਰ ਨਾਂ ਲੈਣ ਲੱਗ ਗਏ, ਧੰਨ ਰਾਜਾ ਬਿਕਰਮਾਜੀਤ, ਧੰਨ ਰਾਜਾ ਬਿਕਰਮਾਜੀਤ, ਉਹਦਾ ਗੁਣ ਗਾਉਣ ਲੱਗ ਗਏ। ਰਾਹ ਦੇ ਵਿੱਚ ਰਾਜਾ ਕਰਨ ਹੁੰਦਾ ਤੇ ਇੱਕ ਉਹਦੀ ਰਿਆਸਤ ਆ ਗਈ। ਉਹ ਰਾਜਾ ਕਰਨ ਕਿਤੇ ਬਾਹਰ ਫਿਰਦਾ ਸੀਗਾ ਵਿਹੜੇ ਚੋਂ, ਉਹਨੇ ਦੇਖਿਆ ਵੀ ਆਹ ਜਾਨਵਰ ਬਿਕਰਮਾਜੀਤ ਦਾ ਗੁਣ ਗਾਉਂਦੇ ਜਾਂਦੇ ਨੇ, ਵੀ ਇਹ ਵੀ ਬਿਕਰਮਾਜੀਤ ਕਿ ਇੰਨਾ ਕਿਹੜਾ ਹੋ ਗਿਆ। ਉਹਨੇ ਤੀਰ ਮਾਰ ਕੇ ਉਹ ਦੋ ਹੀ ਥੱਲੇ ਛੱਟ ਲਏ ਜਾਨਵਰ, ਥੱਲੇ ਛੱਡ ਕੇ ਫੜ ਲਏ। ਕਹਿੰਦਾ ਵੀ ਤੁਸੀਂ ਕੀ ਕਹਿੰਦੇ ਜਾਂਦੇ ਹੋ? ਕਹਿੰਦਾ ਜੀ ਅਸੀਂ ਕਹਿੰਦੇ ਆ ਵੀ ਧੰਨ ਰਾਜਾ ਬਿਕਰਮਾਜੀਤ ਵੀ ਉਹਨੇ ਸਾਡਾ ਇੱਕ ਸਾਲ ਲਿਖਾਤਾ, ਉਹਨੇ ਮੋਤੀ ਚੰਨ ਅਸੀਂ ਮੋਤੀ ਖਵਾਤੇ ਨੇ ਉਹਦੇ। ਕਹਿੰਦਾ ਰਾਜਾ ਬਿਕਰਮਾਜੀਤ ਕਹਿੰਦਾ ਮੇਰੇ ਉੱਪਰ ਦੀ ਹੋ ਗਿਆ। ਉਹਨੇ ਫੜ ਕੇ ਦੋਏ ਕੈਦ ਕਰ ਲਏ, ਉੱਥੇ ਬੰਦ ਕਰਤੇ ਦੋਏ। ਕਹਿੰਦਾ ਦੇਖੋ ਥੋੜਾ ਰਾਜਾ ਜਦ ਬਿਕ ਛੁਡਾ ਕੇ ਲੈ ਜਾਵੇ ਮੇਰੇ ਤੋਂ, ਉਹਦੀ ਇੰਨੀ ਹਿੰਮਤ ਆ, ਲੈ ਜਾਵੇ ਛੁਡਾ ਕੇ। ਕਹਿੰਦਾ ਫਿਰ ਜਦ ਦੋ ਚਾਰ ਦਿਨ ਲੰਘੇ, ਫਿਰ ਹੰਸ ਕਹਿੰਦਾ ਵੀ ਉਹਨੂੰ ਰਾਜੇ ਨੂੰ ਕਹਿੰਦਾ ਵੀ ਐਂ ਤਾਂ ਤੁਹਾਨੂੰ ਚਾਹੇ ਮੈਨੂੰ ਦੋ ਮਹੀਨੇ ਰੱਖ ਲਓ ਸਾਨੂੰ, ਜਦ ਉਹਨੂੰ ਪਤਾ ਹੀ ਨਹੀਂ ਹੈ ਕੋਈ ਵੀ ਉਹਨੂੰ ਪਤਾ ਲੱਗੂ ਜੇ ਉਹਦੇ ਹਿੰਮਤ ਹੋਊ ਤਾਂ ਹੀ ਆਊਗਾ ਉਹ। ਤੁਸੀਂ ਸਾਡੇ ਚੋਂ ਇੱਕ ਬੰਦੇ ਨੂੰ ਛੱਡੋ, ਇਹਨੂੰ ਛੱਡੋ ਚਾਹੇ ਮੈਨੂੰ ਛੱਡੋ, ਮੈਂ ਜਾ ਕੇ ਉਹਨੂੰ ਦੱਸੂਗਾ, ਫਿਰ ਉਹ ਆਪਣੀ ਹਿੰਮਤ ਦੇਖੂਗਾ। ਕਹਿੰਦਾ ਠੀਕ ਆ। ਉਹਨੇ ਫਿਰ ਹੰਸ ਛੱਡਤਾ, ਫਿਰ ਹੰਸ ਉੱਡ ਗਿਆ ਉੱਥੋਂ। ਫਿਰ ਉਹ ਰਾਜੇ ਬਿਕਰਮਾਜੀਤ ਕੋਲ ਆ ਗਿਆ। ਗਾਂ ਰਾਜਾ ਬਿਕਰਮਾਜੀਤ ਬੈਠਾ ਸੀ, ਚੱਲ ਦੁਆ ਸਲਾਮ ਕੀਤੀ ਜਿਵੇਂ ਹੋਊ ਉਸ ਟਾਈਮ ਦੀ। ਕਹਿੰਦਾ ਵੀ ਕਿਵੇਂ ਆਇਆ ਹੁਣ? ਕਹਿੰਦਾ ਜੀ ਐਂ ਕਰਕੇ ਆਹ ਗੱਲ ਹੋ ਗਈ। ਕਹਿੰਦਾ ਮੈਂ ਤੈਨੂੰ ਕਿਹਾ ਸੀ ਵੀ ਸਾਡਾ ਨਾਂ ਮੇਰਾ ਨਾਂ ਨਾ ਨਹੀਂ ਜਾਂਦਾ। ਕਹਿੰਦਾ ਸਾਤੋਂ ਰਹਿ ਨਹੀਂ ਹੋਇਆ ਜੀ, ਅਸੀਂ ਕੈਦ ਕਰ ਲਏ ਦੋਏ ਉੱਥੇ। ਕਹਿੰਦਾ ਵੀ ਰਾਜਾ ਬਿਕਰਮਾਜੀਤ ਦੀ ਇੰਨੀ ਹਿੰਮਤ ਆ, ਛੁਡਾ ਕੇ ਲੈ ਜਾਵੇ ਆ ਕੇ। ਤਾਂ ਚੰਗਾ ਤੂੰ ਜਾ, ਕਹਿੰਦਾ ਵਗ ਜਾ ਉੱਥੇ ਚਲੇ ਜਾ। ਉਹ ਚਲਾ ਗਿਆ ਜੀ, ਉਹਨਾਂ ਨੇ ਫੜ ਕੇ ਉੱਥੇ ਬੰਦ ਕਰ ਲਿਆ। ਫਿਰ ਉੱਥੋਂ ਰਾਜਾ ਬਿਕਰਮਾਜੀਤ ਚੱਲਿਆ ਆਪਣਾ ਸਾਦੇ ਜਿਹੇ ਬੰਦੇ ਕੱਪੜੇ ਪਾ ਕੇ, ਜਾਣੀ।
ਚੱਲ ਪਿਆ, ਉਹਦੇ ਰਾਜ ਚ ਪਹੁੰਚ ਗਿਆ। ਫਿਰ ਉੱਥੇ ਭੇਤ ਲੈਂਦਾ ਫਿਰਦਾ।
ਰਾ- ਰਾਜੇ ਕਰਨ ਦੇ ਰਾਜੇ ਕਰਨ ਦੇ ਹਾਂ ਰਾਜ ਚ ਪਹੁੰਚ ਗਿਆ।
ਹੈਂ?
ਕਰਨ ਦੇ।
ਹਾਂ, ਰਾਜਾ ਕਰਨ ਦੇ।
ਰਾਜੇ ਕਰਨ ਦੇ ਰਾਜ ਚ ਪਹੁੰਚ ਗਿਆ, ਰਾਜੇ ਕਰਨ ਦੇ।
ਕਰਨ ਦੇ, ਰਾਜ ਕਰਨ ਦੇ। ਫਿਰ ਉਹ ਰਾਜਾ ਬਿਕਰਮਾਜੀਤ ਉਹਦੇ ਰਾਜ ਚ ਪਹੁੰਚ ਗਿਆ ਰਾਜੇ ਕਰਨ ਦੇ। ਉਹਨੂੰ ਦੱਸਿਆ ਨਾ ਵੀ ਰਾਜ ਨੂੰ ਰਾਜੇ ਕਰਨ ਨੇ ਬੰਨ ਲਿਆ, ਵੀ ਬੰਦ ਕਰ ਲਿਆ, ਵੀ ਬਿਕਰਮਾਜੀਤ ਲੈ ਵੀ ਛੁਡਾ ਕੇ ਆ ਕੇ।
ਹਾਂ,
ਫਿਰ ਉਹ ਰਾਜਾ ਕ- ਰਾਜੇ ਕਰਨ ਦੇ ਆ ਗਿਆ ਸ਼ਹਿਰ 'ਚ। ਉੱਥੇ ਉਹਦਾ ਭੇਤ ਲੈਂਦਾ ਫਿਰਦਾ ਵੀ ਰਾਜਾ ਕਰਨ ਕੀ ਕਰਦਾ ਰੋਜ਼, ਕਿਵੇਂ ਕਿੱਥੇ ਜਾਂਦਾ, ਕੀ ਕਰਦਾ, ਕਿੰਨੀ ਕੁ ਤਾ- ਕਿੰਨਾ ਹੀ ਤਾਕਤ ਆ ਜਿਹੜੀ ਉਹਦਾ ਭੇਤ ਲੈਣ ਲੱਗ ਗਿਆ ਉਹਦਾ। ਉਹ ਫਿਰ ਕੀ ਕਰਿਆ, ਜਦ ਉਹਨੇ ਦੇਖਿਆ ਉਹਦੇ ਮਹਿਲ ਦੇ ਮੂਹਰੇ ਲਾਈਨਾਂ ਲੱਗੀਆਂ ਹੋਈਆਂ ਮੰਗਤਿਆਂ ਦੀਆਂ, ਨਿਆਣੇ ਬੁੜੇ ਫੜੇ ਲਾਈਨਾਂ ਲੱਗੀਆਂ ਹੋਈਆਂ ਤੜਕੇ ਸਾਝਰੇ।
ਹੂੰ।
ਫਿਰ ਉਹਨੇ ਕਿਹਾ ਵੀ ਆਹ ਲਾਈਨਾਂ ਲੱਗੀਆਂ ਨੇ। ਫਿਰ ਉਹ ਅੰਦਰੋਂ ਆਇਆ ਨਿਕਲ ਕੇ ਰਾਜਾ ਕਰਨ, ਉਹਨੇ ਫਿਰ ਸਵਾ ਮਣ ਸਿਉਣਾ ਸਾਰਿਆਂ ਨੂੰ ਦਾਨ ਕੀਤਾ। ਉਹਨੇ ਦਾਨ ਕਰਕੇ ਸਵਾ ਮਣ ਸਿਉਣਾ, ਫਿਰ ਰੋਟੀ ਚਾਹ ਪਾਣੀ ਖਾਂਦਾ ਸੀ ਉਹ।
ਹੂੰ।
ਉਹਨੇ ਸਵੇਰੇ ਪਹਿਲਾਂ ਦਾਨ ਕਰਨਾ ਸਿਉਣਾ, ਉਹਦਾ ਪ੍ਰਣ ਕੀਤਾ ਹੋਇਆ ਸੀ ਵੀ ਮੈਂ ਸਿਉਣਾ ਦਾਨ ਕਰਕੇ ਰੋਟੀ ਖਾਣੀ ਹੈ। ਉਹਨੇ ਦੇਖਿਆ ਵੀ ਹਾਂ ਵੀ ਇਹ ਸਿਉਣਾ ਦਾਨ ਕਰਦਾ ਇਹ ਰੋਜ਼। ਦੂਜੇ ਦਿਨ ਦੇਖਿਆ, ਦੂਜੇ ਦਿਨ ਵੀ ਉਹੀ ਕੰਮ, ਤੀਏ ਦਿਨ ਦੇਖਿਆ ਉਹ ਵੀ ਉਹੀ ਕੰਮ, ਰੋਜ਼ ਸਿਉਣਾ ਵੰਡਿਆ ਕਰੇ ਉਹ, ਫਿਰ ਰੋਟੀ ਰੋਟੀ ਖਾਇਆ ਕਰੇ। ਫਿਰ ਉਹਨੇ ਦੇਖਿਆ ਵੀ ਇਹ ਇੰਨਾ ਸਿਉਣਾ ਲਿਆਉਂਦਾ ਕਿੱਥੋਂ, ਇਹ ਇੰਨਾ ਤਾਂ ਖਜ਼ਾਨੇ 'ਚ ਨਹੀਂ ਹੁੰਦਾ।
ਹੂੰ।
ਫਿਰ ਉਹਦਾ ਆਥਣ ਸਵੇਰ ਉਹਦੀ ਨਿਗਾਹ ਰੱਖੀ ਵੀ ਇਹ ਕਿੱਥੇ ਆਉਂਦਾ ਜਾਂਦਾ। ਫਿਰ ਫਿਰ ਉਹਨੇ ਦੇਖਿਆ ਵੀ ਤੜਕੇ ਨੂੰ ਸਾਝਰੇ ਚਾਰ ਵਜੇ ਰਾਜਾ ਕਰਨ ਨਿਕਲ ਗਿਆ ਆਪਣੇ ਮਹਿਲ ਚੋਂ।
ਹੂੰ।
ਉਹ ਫਿਰ ਸੜਕ ਤੁਰਿਆ ਜਾਂਦਾ ਬਾਹਰ। ਉਹਨੇ ਦੇਖਿਆ ਵੀ ਜਾਂਦਾ ਕਿੱਧਰ ਨੂੰ, ਉਹਦੇ ਮਗਰ ਲੱਗ ਲਿਆ ਬਿਕਰਮਾਜੀਤ। ਉਹ ਤੁਰਿਆ ਜਾਂਦਾ, ਫਿਰ ਗਾਹਾਂ ਇੱਕ ਬਾਗ ਆ ਗਿਆ, ਬਾਗ ਦੇ ਵਿੱਚ ਜਾ ਵੜਿਆ ਬਿਕਰਮਾਜੀਤ ਉਹਦੇ ਮਗਰ ਮਗਰ। ਗਾਹਾਂ ਕੁਟੀਆ ਦੀ ਸੰਤਾਂ ਦੀ, ਉਹ ਬਾਹਰ ਖੜ ਕੇ ਦੇਖਣ ਲੱਗ ਗਿਆ ਉਹਨੂੰ।
ਹੂੰ।
ਉਹ ਸੰਤਾਂ ਦਾ ਜਿਹੜਾ ਸਾਧ ਸੀ ਨਾ ਉੱਥੇ ਰਹਿੰਦਾ, ਉਹਦਾ ਕੜਾਹਾ ਚਾੜਿਆ ਹੁੰਦਾ ਸੀ ਤੇਲ ਦਾ, ਥੱਲੇ ਅੱਗ ਜਾਲੀ ਹੁੰਦੀ ਸੀ, ਤੇਲ ਰਿੱਝਦਾ ਹੁੰਦਾ ਸੀ ਚਾਰ ਵਜੇ ਨੂੰ। ਉਹਨੇ ਬਿਕਰਮਾ ਜੀ ਉਹਨੇ ਤੇ ਰਾਜੇ ਕਰਨ ਨੇ ਆ ਕੇ ਕੜਾਹੇ ਦੇ ਵਿੱਚ ਛਾਲ ਮਾਰੀ, ਜਲ ਗਿਆ, ਭੁੱਜ ਗਿਆ ਉਹ।
ਅੱਛਾ। ਹੂੰ।
ਫਿਰ ਉਹ ਸਾਧ ਨੇ ਬਾਹਰ ਕੱਢ ਲਿਆ, ਠੰਡਾ ਕਰ ਲਿਆ। ਠੰਡਾ ਕਰਕੇ ਫਿਰ ਉਹਦਾ ਮੀਟ ਖਾਧਾ ਉਹਨੇ, ਹੱਡੀਆਂ ਕੱਢ ਕੱਢ ਪਰੇ ਰੱਖਤੀਆਂ ਉਹਨੇ, ਮੀਟ ਖਾਧਾ ਉਹਦਾ ਰੱਜ ਕੇ।
ਹੂੰ। ਹੂੰ।
ਫਿਰ ਉਹਨੇ ਹੱਡੀਆਂ ਇਕੱਠੀਆਂ ਕਰਕੇ ਉਹਦੇ ਵਿੱਚ ਅਮੀ ਜਲ ਦਾ ਛਿੱਟਾ ਮਾਰਿਆ, ਉਹ ਸੁਰਜੀਤ ਕਰ ਲਿਆ, ਉੱਠ ਕੇ ਬੈਠ ਗਿਆ।
ਹੂੰ।
ਫਿਰ ਉਹਨੇ ਅੰਦਰੋਂ ਇੱਕ ਡੰਡਾ ਝੋਲੀ ਲਿਆਂਦੀ ਆਪਣੀ, ਉਹ 'ਚ ਛ- ਸੋਟਾ ਫੇਰਿਆ ਝੋਲੀ 'ਚ, ਉਹਦੇ ਤੋਂ ਸਵਾ ਮਣ ਸਿਉਣਾ ਕੱਢ ਕੇ ਉਹਨੂੰ ਫੜਾਤਾ।
ਹੂੰ।
ਉਹ ਸਿਉਣਾ ਲੈ ਕੇ ਚਲਾ ਗਿਆ।
ਹੂੰ।
ਤੇ ਉਧਰੋਂ ਬਿਕਰਮਾ ਜੀ ਚੱਲ ਪਿਆ, ਮੂਹਰੇ ਮੂਹਰੇ ਚਲਾ ਗਿਆ ਆਪਣਾ। ਉਹਨੇ ਲਿਆ ਕੇ ਫਿਰ ਸੋਨਾ ਦਾਨ ਕੀਤਾ, ਫਿਰ ਰੋਟੀ ਰੋਟੀ ਖਾਧੀ। ਉਹਨੇ ਕਿਹਾ ਵੀ ਸਾਲਾ ਇੱਥੋਂ ਸਿਉਣਾ ਲੈ ਕੇ ਜਾਂਦਾ ਇਹ ਰੋਜ਼, ਇੰਨਾ ਸਿਉਣਾ ਕਿੱਥੋਂ ਆਊਗਾ?
ਹਾਂ।
ਹੂੰ। ਫਿਰ ਉਹ ਰਾਜਾ ਬਿਕਰਮਾ ਜੀ ਦੇ ਦੋ ਦਿਨ ਬਾਜ਼ਾਰ ਚਲਾ ਗਿਆ।
ਹਾਂਜੀ।
ਬਾਜ਼ਾਰ ਜਾ ਕੇ ਉਹਨੇ ਫਿਰ ਮਸਾਲੇ ਲੈ ਲਏ, ਦਾਲ ਸਬਜ਼ੀ ਵਾਲੇ ਵਧੀਆ ਵਧੀਆ, ਮੀਟ ਵਾਲੇ ਮਸਾਲੇ ਲੈ ਲਏ ਵਧੀਆ। ਲੈ ਕੇ ਮਸਾਲੇ ਲੈ ਕੇ ਆ ਗਿਆ, ਰਾਤ ਨੂੰ ਪੈ ਗਿਆ। ਜਦ ਫਿਰ ਚਾ ਉਹ ਜਾਂਦਾ ਸੀ ਚਾਰ ਵਜੇ ਤੜਕੇ, ਇਹ ਫਿਰ ਸਾਢੇ ਤਿੰਨ ਵਜੇ ਉੱਠਿਆ ਬਿਕਰਮਾ ਜੀ।
ਹੂੰ। ਅੱਛਾ।
ਇਹਨੇ ਫਿਰ ਆਪਣੇ ਸਰੀਰ ਤੇ ਟੱਕ ਲਾ ਲਏ ਚੱਕੂਆਂ ਨਾਲ।
ਟੱਕ ਲਾ ਕੇ ਸਰੀਰ ਉਹਦੇ ਵਿੱਚ ਮਸਾਲੇ ਭਰਤੇ ਸਾਰੇ ਚ, ਮਸਾਲੇ ਭਰ ਕੇ ਉੱਪਰ ਪੱਟੀਆਂ ਬੰਨ੍ਹਤੀਆਂ, ਬੰਨ੍ਹ ਕੇ ਪੱਟੀਆਂ ਚਲੇ ਗਿਆ ਬਾਗ 'ਚ।
ਹੂੰ। ਹੂੰ।
ਹੁਣ ਜਦ ਜਦ ਉਹ ਗਿਆ, ਉਹਦਾ ਗਾਹਾਂ ਕੜਾਹ ਧਰਿਆ ਤੇ ਉੱਪਰ ਬਸ ਜਾਂਦੇ ਨਹੀਂ, ਉਹਨੇ ਉਹਦੇ ਵਿੱਚ ਛਾਲ ਮਾਰੀ ਬਿਕਰਮਾਜੀਤ ਨੇ, ਭੁੱਜ ਗਿਆ। ਸਾਧ ਆ ਗਿਆ, ਸਾਧ ਨੇ ਕੱਢ ਕੇ ਬਾਹਰ ਰੱਖ ਲਿਆ।
ਹੂੰ।
ਠੰਡਾ ਕਰਕੇ ਫਿਰ ਉਹਨੂੰ ਖਾਣ ਲੱਗ ਗਿਆ। ਜਦ ਖਾਣ ਲੱਗਿਆ, ਉਹਦੇ 'ਚ ਫਿਰ ਸਵਾਦ ਹੋ ਰਿਹਾ ਆਵੇ ਉਹਦੇ ਚੋਂ, ਮੀਟ ਚੋਂ।
ਹੂੰ।
ਮਸਾਲੇ ਮਸਾਲੇ ਸੀ।
ਖੁਸ਼ ਹੋ ਗਿਆ ਖਾ ਕੇ। ਹਾਂ, ਕਹਿੰਦਾ ਵੀ ਇਹੋ ਜਿਹਾ ਮੀਟ ਖਾਧਾ ਨਹੀਂ ਅੱਗੇ ਕਦੇ, ਅੱਜ ਤਾਂ ਇਹਨੇ ਕਰ- ਬਹੁਤ, ਮੈਂ ਕਹਿੰਦਾ ਮੇਰਾ ਮਨ ਖੁਸ਼ ਕਰਤਾ ਇਹਨੇ ਕਹਿੰਦਾ।
ਹਾਂ ਇਹ ਤਾਂ ਹੈ। ਹੂੰ।
ਫਿਰ ਉਹ ਤੇ ਦਇਆ ਆਈ ਉਹਨੂੰ ਵੀ ਕਾਹਨੂੰ ਇਹਦਾ ਸਰੀਰ ਫੂਕਣਾ ਰੋਜ਼।
ਹੂੰ।
ਫਿਰ ਉਹ ਜਿਉਂਦਾ ਕਰ ਲਿਆ ਛਿੱਟਾਂ ਮਾਰ ਕੇ। ਕਹਿੰਦਾ ਵੀ ਗੱਲ ਸੁਣ ਲਾ, ਅੱਜ ਤੇ ਤੂੰ ਸਰੀਰ ਨਾ ਫੂਕੀ, ਆਹ ਡੰਡਾ ਝੋਲੀ ਲੈ ਜਾ ਮੇਰੇ ਕੋਲੋਂ।
ਹੂੰ।
ਆਪਣਾ ਉੱਥੇ ਹੀ ਕੱਢਿਆ, ਉੱਪਰ ਹੀ ਦਾਨ ਕਰਤਾ।
ਬਸ।
ਕਹਿੰਦਾ ਇਹ ਕੰਮ ਨਾ ਕਰੀ ਹੁਣ ਤੂੰ, ਅੱਜ ਤਾਂ ਮੇਰਾ ਮੇਰਾ ਮਨ ਬਹੁਤ ਖੁਸ਼ ਕਰਤਾ ਤੈਂ ਅੱਜ।
ਹੂੰ।
ਚੱਲ ਲੈ ਕੇ ਡੰਡਾ ਝੋਲੀ ਉੱਥੋਂ ਨਿਕਲ ਗਿਆ ਬਾਹਰ।
ਹੂੰ।
ਉਹ ਚਲਿਆ ਗਿਆ। ਫਿਰ ਉਹ ਆਇਆ ਚਾਰ ਵਜੇ ਰਾਜਾ ਕਰਨ।
ਹੂੰ।
ਫਿਰ ਉਹ ਆ ਗਿਆ, ਉਹ ਸਾਧ ਬੈਠਾ ਸੀ। ਜਦੋਂ ਆ ਕੇ ਕੱਪੜੇ ਖੋਲ ਕੇ ਛਾਲ ਮਾਰਦਾ, ਕਹਿੰਦਾ ਗੱਲ ਸੁਣ ਲੈ, ਛਾਲ ਨਾ ਮਾਰੀ।
ਹੂੰ। ਕੁਛ ਨਹੀਂ।
ਕਹਿੰਦਾ ਜੀ ਕੀ ਗੱਲ? ਕਹਿੰਦਾ ਬਸ ਛਾਲ ਨਾ ਮਾਰੀ। ਕਹਿੰਦਾ ਕਹਿੰਦਾ ਮੇਰੇ ਕੋਲ ਕੁਛ ਨਹੀਂ ਹੈਗਾ, ਜਿਹੜਾ ਲਿਆਣਾ ਲੈ ਗਿਆ। ਕਹਿੰਦਾ ਤੂੰ ਮੇਰਾ ਰਾਜਾ ਕਰਨ? ਕਹਿੰਦਾ ਹਾਂ। ਕਹਿੰਦਾ ਬਸ ਫਿਰ ਕੋਈ ਲੈ ਗਿਆ ਤੂੰ, ਮੇਰੇ ਕੋਲ ਨਹੀਂ ਹੈਗਾ ਕੁਛ। ਕਹਿੰਦਾ ਛਾਲ ਨਾ ਮਾਰ ਬੈਠੀ, ਨਾ ਤੈਨੂੰ ਸੋਨਾ ਮਿਲੇ ਨਾ ਕੁਛ ਨਹੀਂ ਮਿਲੇ, ਮੇਰੇ ਕੋਲ ਨਹੀਂ ਹੈਗਾ। ਬਸ ਕਹਿੰਦਾ ਵੀ ਇਹ ਕੀ ਹੋਈ ਗੱਲ ਹੋ ਗਈ। ਚਲ ਉੱਪਰੇ ਮੁੜਿਆ ਆਇਆ ਫਿਰ ਉਹ।
ਹੂੰ।
ਆ ਕੇ ਜੀ ਉਹਨੇ ਫਿਰ ਖਜ਼ਾਨਾ ਖਜ਼ੂਨਿਆਂ ਚੋਂ ਸੋਨਾ ਇਕੱਠਾ ਕੀਤਾ, ਸਵਾ ਮਣ ਕੀਤਾ, ਕਰਕੇ ਦਾਨ ਕਰਤਾ। ਲਾਈਨਾਂ ਲੱਗ ਜਾਂਦੀਆਂ ਮੰਗਤਿਆਂ ਦੀਆਂ ਰੋਜ਼।
ਹੂੰ।
ਫਿਰ ਉਹਨੇ ਚਾਹ ਪਾਣੀ ਰੋਟੀ ਖਾਧੀ। ਦੂਜੇ ਦਿਨ ਫੇਰ ਇਕੱਠਾ ਕੀਤਾ, ਉਰੋਂ ਫੜ, ਉੱਥੋਂ ਫੜ, ਉੱਥੋਂ ਚੱਕ, ਰਿਸ਼ਤੇਦਾਰਾਂ ਤੋਂ ਲੈ, ਉਹ ਤੋਂ ਲੈ। ਉਹਦਾ ਪ੍ਰਣ ਕੀਤਾ ਵੀ ਮੈਂ ਰੋਟੀ ਖਾ ਬਿਨਾਂ ਖਾ ਪੁੰਨ- ਦਾਨ ਕੀਤੇ ਖਾਣੀ ਨਹੀਂ।
ਅੱਛਾ।
ਫਿਰ ਦਾਨ ਉਹਨਾਂ ਨੇ ਚੰਨ ਚਾਰ ਦਿਨ ਮਸਾਂ ਲਿਖਾਏ।
ਹੂੰ।
ਫਿਰ ਸੋਨਾ ਕਿੱਥੋਂ ਮਿਲਣਾ ਸੀ ਇੰਨਾ?
ਹਾਂ।
ਫਿਰ ਮੰਜੇ ਤੇ ਪੈ ਗਿਆ। ਫਿਰ ਉਹ ਕਹਿਣ ਵਜ਼ੀਰ ਵਜ਼ੀਰ ਰਾਣੀਆਂ ਵੀ ਤੂੰ ਰੋਟੀ ਖਾ ਲਓ, ਚਾਹ ਪਾਣੀ। ਕਹਿੰਦਾ ਨਾ, ਰੋਟੀ ਨਹੀਂ ਖਾਣੀ, ਮੇਰਾ ਪ੍ਰਣ ਕੀਤਾ ਹੈ ਬਈ ਮਰ ਜੂੰਗਾ ਪਰ ਮੈਂ ਅੰਨ ਪਾਣੀ ਨਹੀਂ ਮੈਂ ਨਹੀਂ ਖਾਣਾ, ਮੈਂ ਤਾਂ ਦਾਨ ਕਰਨਾ ਹੀ ਕਰਨਾ। ਪੈ ਗਿਆ ਤੇ ਮੰਜੇ ਤੇ। ਫਿਰ ਇਹ ਬਿਕਰਮਾਜੀਤ ਤੇ ਹੋਰ ਵੀ ਬੰਦੇ ਖਬਰ ਨਾਲ ਲੈਣ ਆਉਂਦੇ ਤੇ ਬਿਕਰਮਾਜੀਤ ਲੈ ਗਿਆ। ਕਹਿੰਦਾ ਕੀ ਰਾਜਾ ਰਾਜਾ ਸਾਹਿਬ ਪੈ ਗਏ, ਕੀ ਗੱਲ ਹੋ ਗਈ? ਕਹਿੰਦਾ ਬਸ, ਕਹਿੰਦਾ ਮਰਨਾ ਹੁਣ। ਕਹਿੰਦਾ ਕਹਿੰਦਾ ਕਿਉਂ, ਕੀ ਗੱਲ ਹੋ ਗਈ? ਚੱਲ ਪੁੱਛਿਆ ਬੱਚਿਆਂ ਨੂੰ ਹਾਲ ਚਾਲ। ਕਹਿੰਦਾ ਉੱਠ ਕੇ ਰੋਟੀ ਖਾ ਲਾ, ਚਾਹ ਪਾਣੀ ਪੀ ਲੈ। ਕਹਿੰਦਾ ਨਹੀਂ, ਇੱਕ ਨਹੀਂ ਖਾਣਾ, ਦਾਨ ਹੋਣਾ ਨਹੀਂ ਮੇਰੇ ਤੋਂ, ਮੈਂ ਕਹਿੰਦਾ ਖਾਣਾ ਪੀਣਾ ਨਹੀਂ। ਕਹਿੰਦਾ ਉੱਠ ਕੇ ਬੈਠ, ਆ ਚੱਕ ਡੰ- ਡੰਡਾ ਝੋਲੀ, ਕਹਿੰਦਾ ਆਪਣੇ ਕੱਢ ਸਿਉਣਾ, ਆਪਣਾ ਦਾਨ ਕਰੇ ਨਹੀਂ।
ਹੂੰ। ਅੱਛਾ।
ਫਿਰ ਉਹਨੂੰ ਦੱਕ ਚੱਕ ਕੇ ਆਲਾ ਦੁਆਲਾ ਉਹਨੇ ਜੀ ਉਹਦੇ ਵਿੱਚੋਂ ਡੰਡਾ ਫੇਰ ਕੇ ਸ- ਸਿਉਣਾ ਕੱਢਿਆ, ਲਾਈਨਾਂ ਲੱਗੀਆਂ ਤੇ ਬਾਹਰ ਸਿਉਣਾ ਵੰਡਤਾ, ਚਲੇ ਗਏ ਉਹ ਸਾਰੇ।
ਹੂੰ।
ਫਿਰ ਉਹਨੂੰ ਪੁੱਛਦਾ, ਕਹਿੰਦਾ ਤੂੰ ਕੌਣ ਆ? ਕਹਿੰਦਾ ਮੈਂ ਬਿਕਰਮਾਜੀਤ ਹਾਂ।
ਹੂੰ।
ਕਹਿੰਦਾ ਤੈਨੂੰ ਪਤਾ ਨਹੀਂ ਕਿੰਨਾ ਚਿਰ ਹੋ ਗਿਆ ਸਰੀਰ ਫੂਕਦੇ ਨੂੰ ਉੱਥੇ ਸਾਧ ਕੋਲ ਆ ਕੇ, ਇੱਕ ਦਿਨ ਸਰੀਰ ਫੂਕਿਆ, ਇੱਕ ਦਿਨ ਆਹ ਡੰਡਾ ਝੋਲੀ ਲਿਆਇਆ। ਕਹਿੰਦਾ ਉਹ ਤੋਂ ਹੂੰ।
ਹੂੰ।
ਕਹਿੰਦਾ ਤੈਂ ਜਾਨਵਰ ਅੰਦਰ ਬੰਦ ਕਰ ਲਏ ਹੋ, ਤੇਰਾ ਉਹਨਾਂ ਨੇ ਕੀ ਵਿਗਾੜਤਾ? ਕਹਿੰਦਾ ਹੈਂ ਕੀ ਦੁਸ਼ਮਣੀ ਸੀ? ਕਹਿੰਦਾ ਜਾਨਵਰ ਅੰਦਰ ਬੰਦ ਕੀਤੇ ਨੇ ਤੈਂ। ਫਿਰ ਉਹਨੇ ਮਾਫੀ ਮੰਗੀ, ਕਹਿੰਦਾ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮਾਫੀ ਮੰਗੀ। ਫਿਰ ਉਹ ਜਾਨਵਰ ਛੱਡ ਤੇ ਉੱਤੇ ਹੰਸ ਹੰਸਣੀ ਫਿਰ ਆਪਣਾ ਉੱਡ ਗਏ, ਆਪਣਾ ਉਹ ਦਰਿਆ ਤੇ ਚਲੇ ਗਏ ਫਿਰ।
ਵਾਹ ਜੀ ਵਾਹ।